ਜੀ ਮੇਰਾ ਨਾਮ ਪ੍ਰਵੇਸ਼ ਕੁਮਾਰ ਹੈ। ਮੇਰੀ ਪਤਨੀ ਦਾ ਨਾਮ ਜੋਤੀਬਾਲਾ ਹੈ। ਅੱਜ ਤੋਂ 10 ਸਾਲ ਪਹਿਲਾਂ ਮੇਰਾ ਵਿਆਹ ਜੋਤੀਬਾਲਾ ਨਾਲ ਹੋਇਆ ਹੈ। ਤੇ ਮੇਰੇ 5-4 ਸਾਲ ਬਹੁਤ ਵਧੀਆ ਬੀਤੇ ਤੇ ਮੇਰਾ ਇੱਕ ਬੇਟਾ ਹੈ। ਤੇ ਮੇਰੀ ਪਤਨੀ ਕਿਸ ਨਾਲ ਨਜਾਇਜ਼ ਸੰਬੰਧ ਹੈ। ਉਹ ਮੇਰੇ ਬੇਟੇ ਨੂੰ ਵੀ ਆਪਣੇ ਨਾਲ ਲੈ ਗਈ ਹੈ। ਤੇ ਮੈਂ ਇਸ ਦੀ ਇਸ ਵਜ੍ਹਾ ਤੋਂ ਬਹੁਤ ਤੰਗ ਪਰੇਸ਼ਾਨ ਹਾਂ। ਤੇ ਅੱਜ ਤੋਂ 5 ਸਾਲ ਪਹਿਲੇ ਪਤਾ ਲੱਗਾ ਕਿ ਉਹ ਉਸਦੇ ਕਿਸੇ ਨਾਲ ਨਜਾਇਜ਼ ਸੰਬੰਧ ਹੈ। ਮੈਂ ਉਹਦੇ ਨਜਾਇਜ਼ ਸੰਬੰਧਰ ਬਹੁਤ ਤੰਗ ਪਰੇਸ਼ਾਨ ਹਾਂ ਤੇ ਮੇਰੇ ਮਾਤਾ ਪਿਤਾ ਉਹਨੀ ਜਨਾਲੇ ਰਹਿ ਰਹੀ ਹੈ ਤੇ ਮੈਂ ਮੇਰੇ ਕੋਲ ਜਾਉਂਦੇ ਰਹਿ ਰਹੇ ਆ ਇਹ ਮੇਰਾ ਬੇਟਾ ਹੈ ਜਿਸ ਨੂੰ ਉਹ ਨਾਲ ਲੱਗੀ ਹੈ ਤੇ ਨਾਲ ਤੋਂ ਮੇਰੇ ਬੇਟੇ ਨੂੰ ਮੈਨੂੰ ਮਿਲਣ ਦਿੰਦੀ ਹੈ ਤੇ ਨਾਲ ਇਸ ਨੂੰ ਇਸ ਨੂੰ ਉਹਨੇ ਦਾਦਾ ਦਾਦੀ ਨੂੰ ਮਿਲਣ ਦਿੱਤਾ ਗਿਆ ਹੈ ਤੇ ਹੰਕਾਰਦਾ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਤੇ ਜੇ ਮੈਨੂੰ ਇਨਸਾਫ ਨਾ ਮਿਲਿਆ ਤੇ ਮੈਂ ਆਪਣੇ ਆਪ ਨੂੰ ਤਬਾਹ ਕਰ ਲੈਣਾ ਮੈਂ ਆਪਣੇ ਆਪ ਨੂੰ ਅੱਗ ਲਾ ਲੈਣੀ ਮਮੀ ਰਹਿੰਦੀ ਹੈ ਉਹ ਆਪਣੀ ਮਾਂ ਮਮੀ ਜੀ ਕੋ ਆਪਣੇ ਪੇਕੇ ਰਹਿ ਰਹੀ ਹੈ ਤੇ ਮੈਨੂੰ ਬਹੁਤ ਅੰਕਸਰਣ ਕਰੀ ਹੁਣ ਅੱਜ ਵੀ ਮੈਨੂੰ ਮੇਰੇ ਨਾਲ ਨਹੀਂ ਰਹਿ ਰਹੀ ਤੁਹਾਨੂੰ ਫੋਨ ਤੋਂ ਪਤਾ ਲੱਗਿਆ ਕਿ ਉਹ ਕਿਸੇ ਨਜਾਇਜ਼ ਸਮਾ ਦੇ ਉਹ ਫੋਨ ਤੇ ਗੱਲ ਕਰਦੀ ਸੀ ਤੇ ਮੈਸੇਜ ਕਰਦੀ ਸੀ ਮੈਂ ਉਸਦੇ ਮੈਸੇਜ ਪੜੇ ਤਾਂ ਫਿਰ ਮੈਨੂੰ ਇਸ ਗੱਲ ਦਾ ਪਤਾ ਲੱਗਾ ਤੇ ਇਸ ਦਾ ਨਾਮ ਹੋਗਣਾ ਇਸ ਨੂੰ ਇਹ ਨਾਲ ਲੱਗੀ ਹੁਣ ਤੁਸੀਂ ਮੇਰੇ ਬੇਟੇ ਨੂੰ ਨਹੀਂ ਮਿਲਣ ਦਿੰਦੀ ਉਸ ਨੇ ਮੇਰਾ ਤੰਗ ਪ੍ਰੇਸ਼ਾਨ ਕੀਤਾ ਹੈ ਮੈਂ ਪ੍ਰਸ਼ਾਸਨ ਕੋਲੋਂ ਮੰਗ ਕਰਦਾ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਜੇ ਮੈਨੂੰ ਇਨਸਾਫ ਨਾ ਮਿਲਿਆ ਤੇ ਮੈਂ ਆਪਣੇ ਆਪ ਨੂੰ ਤਬਾਹ ਕਰ ਲੈਣਾ ਹੈ ਆਪਣੇ ਆਪ ਨੂੰ ਅਗਲਾ ਲੈਣੀ ਹੈ ਤੇ ਮੈਂ ਜੋਤੀਪਾਲਾ ਜਹਾਂ ਤੇ ਮੇਰੇ ਕੋ ਆ ਕੇ ਨਵੇ ਤੇ ਜਾਂ ਮੈਨੂੰ ਕਿਸੇ ਸਾਈਟ ਫਿਰੋ ਦਵੇ ਕੋਈ ਹੋਇਆ ਤੇ ਜਿੰਦਗੀ ਵਜਾ ਨਾਲ ਵਾਪਸ ਆ ਲੇ। ਤਾਂ ਕਹਿੰਦੇ ਹੋ ਕਿ ਉਸਨੇ ਕਿਸੇ ਨਾਲ ਨਿਆਂ ਸੰਬੰਧ। ਆਪਣਾ ਨਾਮ ਦੱਸੋ ਸਰਸਤਾ ਨੂੰ। ਮੈਂ ਸੁਖਵੰਤ ਸਿੰਘ ਖਰਵਾਦ ਭਗਵਾਨਵਾਦੀ ਕੇ ਵਿਨਸਨਾ ਜਰਨਲਿਸਟ ਪੰਜਾਬ। ਜੀ। ਮੇਰੇ ਨਾਲ ਸੁਖਿੰਦਰ ਗੌਰ ਭੱਟੀ ਜੀ ਜਿਹੜਾ ਪ੍ਰਧਾਨ ਹੈ ਨਾ ਰਿੰਗਲ। ਉਹਨਾਂ ਦੇ ਨਾਲ ਬੰਤੀ ਬੇਤਕਾ ਜੀ ਪ੍ਰੈਸ ਕਰਤਾ ਜੀ। ਸਰ। ਤੇ ਸਾਡੇ ਪ੍ਰਵੇਸ਼ ਕੁਮਾਰ ਜੀ ਦਾ ਇੱਕ ਮਸਲਾ ਆ ਜਿਹਦੇ ਵਿਆਹ ਨੂੰ 10 ਸਾਲ ਹੋ ਚੁਕੇ ਆ। ਤੇ ਉਹਨਾਂ ਦੀ ਨਾ ਮਿਸ ਜੀ ਨੇ ਮਤਲਬ 4 ਸਾਲ ਹੋ ਗਏ ਆ ਗਈ ਨੂੰ ਉਹ ਆ ਨਹੀਂ ਰਹੀ ਤੇ ਬੇਟਾ ਦੇ ਨਾਲ ਲੈ ਗਿਆ ਤਾਂ ਇਸੇ ਸਦਮੇ ਦੇ ਵਿੱਚ ਜਿਹੜੇ ਆ ਇਹਨਾਂ ਦੇ ਮਾਪੇ ਦੀ ਡੈਥ ਹੋ ਗਈ ਆ ਤੇ ਬੱਚੇ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ ਹੁਣ ਇਹਦੇ ਇਹਦੇ ਆਪਣਾ ਪਰਦੇਸ ਨੂੰ ਵੀ ਮਿਲ ਨਹੀਂ ਬੱਚੇ ਨੂੰ ਦਿੱਤਾ ਜਾ ਰਿਹਾ ਤੇ ਬੜਾ ਇਹ ਮਾਨਸਿਕ ਤੌਰ ਤੇ ਪਰੇਸ਼ਾਨ ਆ ਤੇ ਘਰ ਦੇ ਵੀ ਆਖੋ ਕਹਿੰਦੇ ਮੈਂ ਤੈਨੂੰ ਕੋਈ ਕੁਝ ਕਰੂੰਗੀ ਉਹ ਕਰਾਂਗੇ ਇਹ ਕਰਾਂਗੇ ਤੇ ਤੂੰ ਕਰ ਲੈ ਮੈਂ ਨਹੀਂ ਤੇਰਾ ਬਸਣਾ ਇਸ ਕਰਕੇ ਚੁੰਮਿਆ ਤੇ ਇਹਦਾ ਘਰ ਵਸੇ ਤੇ ਅਸੀਂ ਇਹ ਹਮਨਿਤ ਕਰਦੇ ਹਾਂ ਹੁਣ ਜੀ ਇਹਨਾਂ ਦੱਸਿਆ ਸੀ ਕਿ ਉਹ ਕਿਹਨੂੰ ਫੋਨ ਤੇ ਗੱਲ ਕਰਨ ਦੀ ਆ ਤੇ ਇਸ ਬਾਰੇ ਨੂੰ ਆਪਣਾ ਸਾਈਬਰ ਤੋਂ ਡਿਟੇਲ ਪੜਾਈ ਰਹੂਗੀ ਕਿ ਮੱਲਾ ਜੀ ਜਸਨ ਉਹਨਾਂ ਦੇ ਕੋਲ ਉਸ ਪਸੰਦੀਵ ਦੇ ਜੇ ਬੱਚੇ ਨੂੰ ਲੈਣ ਦੇਣ ਵਾਸਤੇ ਬਾਰ ਬਾਰ ਉੱਥੇ ਜਾਂਦਾ ਰਿਹਾ ਤੇ ਜਦ ਬੱਚੇ ਨੂੰ ਨਹੀਂ ਮਿਲਦਾ ਕਿ ਇਹਨਾਂ ਕੇ ਗੱਲ ਤੋਂ ਨੂੰ ਟਾਲ ਮਟੋਲ ਕੀਤਾ ਜਾ ਰਿਹਾ ਸੀ ਤੇ ਜਿਸ ਕਰਕੇ ਮੈਂ ਇਹ ਪ੍ਰਵੇਸ਼ ਕੁਮਾਰ ਬਹੁਤ ਪਰੇਸ਼ਾਨ ਹਿੰਦਾ ਕਿ ਕਾਫੀ ਦਿਨਾਂ ਤੋਂ ਇਸ ਇਹਨੇ ਆਪਣਾ ਨੂੰ ਸਿਰ ਸਾਡੀ ਸੰਸਥਾ ਤੋਂ ਮੰਗ ਲਈ ਕਿ ਮੈਨੂੰ ਸਾਹਬ ਤੋਂ ਵੀ ਇਹ ਹੈ ਕਿ ਉਹਨਾਂ ਨੇ ਅੱਥਰ ਇਹਨਾਂ ਦੀ ਆਪਣਾ ਮੰਗ ਪੱਤਰ ਦੇਣਾ ਤੇ ਇਹਨਾਂ ਦਾ ਜਲਦ ਤੋਂ ਜਲਦ ਇਨਸਾਫ ਹੋ ਜਾਏਗਾ ਵੀ ਇਹਨਾਂ ਦੀ ਨਾ ਇੱਕ ਦਰਖਾਸਤ CW ਵਿੱਚ ਚੱਲ ਰਹੀ ਹੈ ACP ਤਸਵਿੰਦਰ ਸਿੰਘ ਹੈਗੇ ਆ ਉਹ ਡੀਲ ਕਰ ਰਹੇ ਇਹਨਾਂ ਦੀ ਦਰਖਾਸਤ ਤੇ ਪਰ ਅਜੇ ਇਹਨਾਂ ਦੀ ਕੋਈ ਸਮਾਈ ਨਹੀਂ ਹੋ ਰਹੀ ਔਰ ਬੋਨੇ ਨੂੰ ਧਮਕੀ ਲਾ ਕੇ ਗਈ ਆ ਕਿ ਮੈਂ ਤੈਨੂੰ ਕੋਰਚ ਕਿਸੇ ਤੋਂ ਮਿਲਾਂ ਉਹ ਕਰੂੰਗੀ ਇਹ ਕਰੂੰਗੀ ਮੈਂ ਸਰਕਾਰੀ ਨੌਕਰੀ ਕਰ ਰਹੀ ਆ ਮੇਰਾ ਤਨਖਾਣ ਬੰਦਿਆ ਨਾ ਮਿਲਦਾ ਐਦਾਂ ਹੈਗੇ ਆ ਤੇ ਤੈਨੂੰ ਮੈਂ ਪਰੇਸ਼ਾਨ ਕਰਕੇ ਛੱਡੂੰਗੀ ਤੇ ਕੋਰਚ ਕਿਸੇ ਨੂੰ ਕੀ ਆਪਦਾ ਜੀ ਬਿਜਾਇਤ ਕਰ ਰਹੀ ਹੈ ਜੀ ਅਨਿਤਕਾ ਕਰ ਰਹੀ ਆ ਅੱਜ ਇਹਨੇ ਲਈ ਜਾ ਰਹੀ ਇਹਨੇ ਇੱਕ ਪਲਾਟ ਲਿਆ ਸੀ ਤੇ ਜਿਹਦੇ ਵਿੱਚ ਇਹਨੇ 7 ਲੱਖ ਰੁਪਏ ਦਾ ਗੋਦਾ ਵੀ ਮੈਂ ਪਾਇਆ ਸੀ ਤੋਂ ਜਿਹੜਾ 7 ਲੱਖ ਰੁਪਏ ਦਾ ਉਹ ਕਿ ਉਹਥੇ ਸਿਰੇ ਤੋਂ ਨਕਾਰਦਾ ਨਹੀਂ ਤੇ 7 ਲੱਖ ਰੁਪਏ ਕੋਈ ਨਹੀਂ ਤੇ ਝੂਠ ਮਾਰਦਾ ਤੇ ਜਿੰਨਾ ਇਹਦਾ ਗਹਿਣਾ ਗੁਣਾ ਸੀ ਉਹ ਵੀ ਡੈਗੀ ਆ ਤੋਂ ਹੁਣ ਇਹਦੇ ਤੇ ਕੋਈ ਵੀ ਪਾਉਂਦਾ ਨਹੀਂ ਹੁੰਦਾ ਆਪਣੀ ਸੰਸਥਾ ਨੂੰ ਇਹ ਵਿਸ਼ਵਾਸ ਤੋਂ ਆਇਆ ਵਾ ਕਿ ਭਗਵਾਨ ਵਾਲਮੀਕੀ ਵੀਰ ਸਨ ਆ ਇਹ ਸਮੂਰਤੀ ਟੀਮ ਤੁਹਾਡੇ ਨਾਲ ਆ ਜੋ ਵੀ ਆਪਾਂ ਧਰਨਾ ਇਨਸਾਫ ਦਵਾਇਆ ਜਾਊਗਾ